ਟਾਟਾ 1109 ਗੱਡੀ ਜਿਹਦਾ ਨੰਬਰ ਹੈਗਾ ਪੀਬੀ 07 ਏਐਸ 3551 ਇਹਨੂੰ ਮਨੋਰ ਲਾਲ ਚਲਾ ਰਿਆ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ ਡਿਸਟ੍ਰਿਕਟ ਗੁਬਿੰਦਗਰ ਚ ਇਹਨਾਂ ਦੇ ਠੇਕੇ ਸੀ 31 ਤਰੀਕ ਨੂੰ ਠੇਕੇ ਟੁੱਟੇ ਆ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ ਉਹਨੂੰ ਖੁਰਦਪੁਰਦ ਕਰਨ ਦੇ ਤਰੀਕੇ ਨਾਲ ਬਿਨਾ ਕਿਸੇ ਪਰਮਟ ਤੋਂ ਤੇ ਬਿਨਾ ਕਿਸੇ ਟਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਟਰੱਕ ਚ ਲੱਦ ਕੇ ਇਧਰ ਪੰਜਾਬ ਚ ਜਲੰਧਰ ਵੱਲ ਨੂੰ ਜਾ ਰਹੇ ਸੀਗੇ। ਇਹਦੀ ਕੱਲ ਸਾਡੇ ਐਸ.ਆਈ. ਹਰਨੇਕ ਸਿੰਘ ਕੋਲੇ ਮੁਖਬਰੀ ਹੋਈ ਹੈ ਵੀ ਇੱਕ ਟਾਟਾ 1109 ਗੱਡੀ ਜਿਹਦਾ ਨੰਬਰ ਹੈਗਾ ਪੀਪੀ 07 ਐਸ 3551 ਇਹਨੂੰ ਮਨੋਰ ਲਾਲ ਚਲਾ ਰਿਆ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ ਜਿਹੜੀ ਕਿ ਅਸ਼ਮੀ ਕੁਮਾਰ ਐਲਈਐਸ ਬਗੂ ਦੀ ਸੀ ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਇਹਨਾਂ ਕੋਲੇ ਅਸ਼ਮੀ ਕੁਮਾਰ ਦੇ ਠੇਕੇ ਹੁੰਦੇ ਸੀਗੇ ਜੀ ਗੁਬਿੰਦਗੜ੍ਹ ਚ ਡਿਸਟ੍ਰਿਕਟ ਗੁਬਿੰਦਗੜ੍ਹ ਚ ਇਹਨਾਂ ਦੇ ਠੇਕੇ ਸੀ 31 ਤਰੀਕ ਨੂੰ ਠੇਕੇ ਟੁੱਟੇ ਆ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ ਉਹਨੂੰ ਖੁਰਦਪੁਰਦ ਕਰਨ ਦੇ ਤਰੀਕੇ ਨਾਲ ਬਿਨਾਂ ਕਿਸੇ ਪਰਮਟ ਤੋਂ ਤੇ ਬਿਨਾਂ ਕਿਸੇ ਟਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਟਰੱਕ ਚ ਲੱਦ ਕੇ ਇਧਰ ਪੰਜਾਬ ਚ ਜਲੰਧਰ ਵੱਲ ਨੂੰ ਜਾ ਰਹੇ ਸੀਗੇ ਇਹ ਜੋ ਮੁਖਬਰੀ ਹੋਈ ਰਾਤ 9:30 ਵਜੇ ਤੇ 10 ਵਜੇ ਇਹਨਾਂ ਨੇ ਰੁਕਾ ਦੇ ਕੇ ਨਕਾ ਲਾਇਆ ਬਾਕੀ ਦੇ ਟਰੱਕੇ ਇੰਟਰਸੈਪਟ ਕੀਤਾ ਤੇ ਇਹਦੇ ਚ ਕੁੱਲ 1262 ਪੇਟੀਆਂ ਸ਼ਰਾਬ ਦੀਆਂ ਮਿਲੀਆਂ ਜਿਦੇ ਚੋਂ 300 ਬੋਤਲਾਂ ਖੁੱਲੀਆਂ ਹੋਈਆਂ 30 ਪੇਟੀਆਂ ਬੀਅਰ ਦੀਆਂ ਕਿਹੜਾ ਬ੍ਰਾਂਡ ਸੀ ਜੀ ਵੱਖਰੇ ਵੱਖਰੇ ਬ੍ਰਾਂਡ ਸੀ ਜਿਵੇਂ 404 ਪੇਟੀਆਂ ਗ੍ਰੀਨ ਵੋਡਕਾ ਦੀਆਂ 608 ਪੇਟੀਆਂ ਫਰਸਟ ਚੋਇਸ ਵਿਸਕੀ ਹੈ 140 ਪੇਟੀਆਂ ਦੇਸੀ ਜੁਗਨੀਆਂ ਦੀਆਂ 110 ਪੇਟੀਆਂ ਐਪਲ ਵੋਡਕਾ ਦੀਆਂ ਤੇ 30 ਪੇਟੀਆਂ ਬੀਅਰ ਦੀਆਂ ਬੜਵਾਇਜ਼ਰ ਦੀਆਂ ਕਿਨ ਜਿਹੜਾ ਐਕਸ਼ਨ ਹੋਇਆ ਜੀ ਇਹ ਇਨਫੋਰਮੇਸ਼ਨ ਸੀਗੀ ਜਾਂ ਸਦਨੀ ਨਾਕਾ ਲੱਗ ਗਈ ਨਹੀਂ ਜੀ ਇਹ ਸੀਕ੍ਰੀਟ ਇਨਫੋਰਮੇਸ਼ਨ ਸੀ ਜੀ ਸਾਡੇ ਏਐਸ ਹਰਨੇਕ ਸਿੰਘ ਕੋਲ ਤੇ ਇਹਨਾਂ ਨੇ ਬਾ ਚਨਾਕਾ ਲਾਇਆ ਨਾਕੇ ਤੇ ਗ੍ਰੇਡ ਇੰਟਰਸੈਕਟ ਕਰਕੇ ਉਹਦੇ ਚੋ ਬਰਾਦੀ ਹੋਈ ਹੈ ਜਿਹੜਾ ਹਿਮਾਚਲ ਦਾ ਦੋਸ਼ੀ ਪੜਿਆ ਉਹਦੀ ਗਰੈਂਟੀਵਿਟੀ ਕਿਸ ਤਰ੍ਹਾਂ ਹਮਨੇ ਇਹ ਦਿੱਤਾ ਇਹ ਮਨੋਰ ਲਾਲ ਪੁੱਤਰ ਦੇਵਰਾਜ ਹੈ ਜੋ ਗੱਡੀ ਚਲਾ ਰਿਹਾ ਸੀਗਾ ਗੱਡੀ ਦੇ ਵੀ ਕੋਈ ਇਹਨਾਂ ਕੋਲ ਡਾਕੂਮੈਂਟ ਨਹੀਂ ਉਹਦੇ ਮੌਕੇ ਤੇ ਮਿਲੇ ਤੇ ਨਾ ਹੀ ਇਹਦੇ ਕੋਲੇ ਕੋਈ ਵੈਲਿਡ ਡਰਾਈਵਿੰਗ ਲਾਇਸੈਂਸ ਮਿਲਿਆ ਹਜੇ ਤੱਕ ਇਹਦੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਕੋਈ ਕਰਿੰਦਾ ਜੀ ਅਸ਼wini ਦਾ ਜੀ ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਹਜੇ ਤੱਕ ਤਾਂ ਇਹ ਕਹਿ ਰਹੇ ਵੀ ਮੈਂ ਡਰਾਈਵਰ ਲੱਗੇ ਹੋਏ ਸੀ ਅਸ਼wini ਦੇ ਕੀ ਕਿਰੀ ਕੀ ਹੋਈ ਜੀ ਹਜੇ ਤੱਕ ਇਹਦੇ ਵਿੱਚ ਇਕੱਲੇ ਮਨੋਰ ਲਾਲ ਪੁੱਤਰ ਦੇਵਰਾਜ ਵਾਸੀ ਬਡਾਨਾ ਡਿਸਟ੍ਰਿਕਟ ਉਨਾ ਹਿਮਾਚਲ ਪ੍ਰਦੇਸ਼ ਦੀ ਹੋਈ ਹੈ ਬੁੱਕ ਕੌਂਪਨ ਕੀਤਾ ਜੀ ਇਹਦੇ ਛੇ ਅਸ਼ਨੀ ਕੁਮਾਰ ਈਲਿਸ ਬਗੂ ਸਿਰ ਹਜ਼ਾਰ ਪ੍ਰਵਾਸੀ ਆ ਜਿਹਨਾਂ ਦੇ ਤਾਂ ਠੱਕੇ ਹੁੰਦੇ ਸੀ ਇੱਕ ਟਾਟਾ 1109 ਗੱਡੀ ਜਿਹਦਾ ਨੰਬਰ ਹੈਗਾ PP07KS 3551 ਇਹਨੂੰ ਮਨੋਰ ਲਾਲ ਚਲਾ ਰਿਆ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ ਮਿਸਟਰ ਗੁਬਿੰਦਗਰ ਜਿੰਨਾ ਦੇ ਠੇਕੇ ਸੀ 31 ਤਰੀਕ ਨੂੰ ਠੇਕੇ ਟੁੱਟੇ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ ਉਹਨੂੰ ਖੁਰਦਪੁਰਦ ਕਰਨ ਦੇ ਤਰੀਕੇ ਨਾਲ ਬਿਨਾਂ ਕਿਸੇ ਪਰਮਿਟ ਤੋਂ ਤੇ ਬਿਨਾਂ ਕਿਸੇ ਟਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਚ ਟਰੱਕ 'ਚ ਲੱਦ ਕੇ ਇੱਧਰ ਪੰਜਾਬ 'ਚ ਜਲੰਧਰ ਵੱਲੋਂ ਜਾ ਰਹੇ ਸੀਗੇ ਇਹਦੀ ਕੱਲ ਸਾਡੇ ਐਸਆਈ ਹਨੇਕ ਸਿੰਘ ਕੋਲੇ ਮੁਖਬਰੀ ਹੋਈ ਹੈ ਵੀ ਇੱਕ ਟਾਟਾ 1109 ਗੱਡੀ ਜਿਹਦਾ ਨੰਬਰ ਹੈਗਾ PP07KS 3551 ਇਹਨੂੰ ਮਨੋਰ ਲਾਲ ਚਲਾ ਰਿਆ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ ਜਿਹੜੀ ਕਿ ਅਸ਼ਮੀ ਕੁਮਾਰ ਐਲੀਅਸ ਬਗੂ ਦੀ ਸੀ ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਇਹਨਾਂ ਕੋਲੇ ਅਸ਼ਮੀ ਕੁਮਾਰ ਦੇ ਠੇਕੇ ਹੁੰਦੇ ਸੀਗੇ ਜੀ ਗੁਬਿੰਦਗੜ੍ਹ ਚ ਡਿਸਟ੍ਰਿਕਟ ਗੁਬਿੰਦਗੜ੍ਹ ਚ ਇਹਨਾਂ ਦੇ ਠੇਕੇ ਸੀ 31 ਤਰੀਕ ਨੂੰ ਠੇਕੇ ਟੁੱਟੇ ਆ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ ਉਹਨੂੰ ਖੁਰਦਪੁਰਦ ਕਰਨ ਦੇ ਤਰੀਕੇ ਨਾਲ ਬਿਨਾ ਕਿਸੇ ਪਰਮਿਟ ਤੋਂ ਤੇ ਬਿਨਾ ਕਿਸੇ ਟਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਚ ਟਰੱਕ 'ਚ ਲੱਦ ਕੇ ਇੱਧਰ ਪੰਜਾਬ 'ਚ ਜਲੰਧਰ ਵੱਲੋਂ ਜਾ ਰਹੇ ਸੀਗੇ ਇਹ ਜੋ ਮੁਖਬਰੀ ਹੋਈ ਰਾਤ 9:30 ਵਜੇ ਤੇ 10 ਵਜੇ ਇਹਨਾਂ ਨੇ ਰੁਕਾ ਦੇ ਕੇ ਨਕਾ ਲਾਇਆ ਨਕਾ ਤੇ ਟਰੱਕੇ ਇੰਟਰਸੈਪਟ ਕੀਤਾ ਤੇ ਇਹਦੇ 'ਚ ਕੁੱਲ 1262 ਪੇਟੀਆਂ ਸ਼ਰਾਬ ਦੀਆਂ ਮਿਲੀਆਂ ਜਿਦੇ 'ਚੋਂ 300 ਬੋਤਲਾਂ ਖੁੱਲੀਆਂ ਹੋਈਆਂ 30 ਪੇਟੀਆਂ ਬੀਅਰ ਦੀਆਂ ਵੱਖਰੇ ਵੱਖਰੇ ਬ੍ਰਾਂਡ ਸੀਗੇ ਜਿਵੇਂ 404 ਪੇਟੀਆਂ ਗ੍ਰੀਨ ਵੋਡਕਾ ਦੀਆਂ 608 ਪੇਟੀਆਂ ਫਰਸਟ ਚੋਇਸ ਵਿਸਕੀ ਹੈ 140 ਪੇਟੀਆਂ ਦੇਸੀ ਜੁਗਨੀਆਂ ਦੀਆਂ 110 ਪੇਟੀਆਂ ਐਪਲ ਵੋਡਕਾ ਦੀਆਂ ਤੇ 30 ਪੇਟੀਆਂ ਬੀਅਰ ਦੀਆਂ ਅਡਵਾਈਜ਼ਰ ਦੀਆਂ ਕਿਨ ਜਿਹੜਾ ਐਕਸ਼ਨ ਹੋਇਆ ਜੀ ਇਹ ਇਨਫੋਰਮੇਸ਼ਨ ਸੀਗੀ ਜਾਂ ਸਦਨੀ ਨਾਕਾ ਲੱਗ ਗਈ ਨਹੀਂ ਜੀ ਇਹ ਸੀਕ੍ਰੀਟ ਇਨਫੋਰਮੇਸ਼ਨ ਸੀ ਜੀ ਸਾਡੇ ਐਸਏ ਹਰਨੇਕ ਸਿੰਘ ਕੋਲ ਤੇ ਇਹਨਾਂ ਨੇ ਬਾਅਦ ਚਨਾਕਾ ਲਾਇਆ ਨਾਕੇ ਤੇ ਗੱਡੀ ਇੰਟਰਸੈਪਟ ਕਰਕੇ ਉਹਦੇ ਜੋ ਬਰਾਬਦੀ ਹੋਈ ਹੈ ਜਿਹੜਾ ਹਿਮਾਚਲ ਦਾ ਦੋਸ਼ੀ ਪੜਿਆ ਉਹਦੀ ਗਰੈਂਟੀਵਿਟੀ ਕਿਸ ਤਰ੍ਹਾਂ ਹਮਨੇ ਇਹ ਦਿੱਤੀ ਇਹ ਮਨੋਰ ਲਾਲ ਪੁੱਤਰ ਦੇਵਰਾਜ ਹੈ ਜੋ ਗੱਡੀ ਚਲਾ ਰਿਹਾ ਸੀਗਾ ਗੱਡੀ ਦੇ ਵੀ ਕੋਈ ਇਹਨਾਂ ਕੋਲੇ ਡਾਕੂਮੈਂਟ ਨਹੀਂ ਉਹਦੇ ਮੌਕੇ ਤੇ ਮਿਲੇ ਤੇ ਨਾ ਹੀ ਇਹਦੇ ਕੋਲੇ ਕੋਈ ਵੈਲਿਡ ਡਰਾਈਵਿੰਗ ਲਾਇਸੈਂਸ ਮਿਲਿਆ ਹਜੇ ਤੱਕ ਇਹਦੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਕੋਈ ਕਰਿੰਦਾ ਜੀ ਅਸ਼wini ਦਾ ਜੀ ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਹਜੇ ਤੱਕ ਤਾਂ ਇਹ ਕਰੇ ਵੀ ਮੈਂ ਡਰਾਈਵਰ ਲੱਗੇ ਹੋਏ ਸੀ ਅਸ਼wini ਦੇ ਅਰੈਸਟ ਕਿਹੜੀ ਕਿਹੜੀ ਹੋਈ ਹੈ ਜੀ ਹਜੇ ਤੱਕ ਇਹਦੇ ਵਿੱਚ ਕੱਲੇ ਮਨੋਰ ਲਾਲ ਪੁੱਤਰ ਦੇਵਰਾਜ ਵਾਸੀ ਬਡਾਨਾ ਡਿਸਟ੍ਰਿਕਟ ਉਨਾ ਹਿਮਾਚਲ ਪ੍ਰਦੇਸ਼ ਦੀ ਹੋਈ ਹੈ ਬੁੱਕ ਕੌਣ ਕੰਪਲਿਟ ਕੀਤਾ ਜੀ ਇਹਦੇ ਛੇ ਅਸ਼wini ਕੁਮਾਰ ਇਹਦੇ ਇਸ ਬਗੂ ਮੇਰੇ ਵਾਹਾਰ ਪਰ ਵਾਸੀ ਹੈ ਜਿਨ੍ਹਾਂ ਦੇ ਤੇ